ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਨੇੜੇ ਇਹ ਬਾਜੇਖਾਨੇ ਦੇ ਆ। ਵੈਸੇ ਇਹਦੇ ਨੇੜ ਡੋਡ, ਮਲੂਕਾ, ਮੱਲਾ, ਇਹ ਵੀ ਇਹਦੇ ਪਿੰਡ ਨੇੜ ਦੇ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ। ਦੋ ਗਾਵਾਂ ਤੁਸੀਂ ਪਹਿਲੇ ਦੋ ਨੰਬਰਾਂ ਤੇ ਦੇਖ ਰਹੇ ਹੋ ਤੇ ਇਹਨਾਂ ਤੋਂ ਇਲਾਵਾ ਇੱਕ 3 ਨੰਬਰ ਤੇ ਗਾਂ ਵੱਡੇ ਢਾਂਚੇ ਦੀ ਹੈ, ਚੰਗੀ ਜਾਤ ਬਰੀਡ ਦਿਸਦੀ ਹੈ ਦੋਸਤੋ ਤੇ ਸੋਹਣੇ ਦੁੱਧ ਵਾਲੀ ਹੈ। ਸੋ ਆਓ ਸ਼ੁਰੂਆਤ ਕਰਕੇ ਆਪਾਂ ਪਹਿਲਾਂ ਇਸ ਸਾਈਡ ਦੇ ਉੱਤੇ ਜਿਹੜੀ ਗਾਂ ਬੱਧੀ ਇੱਥੋਂ, ਉਦੋਂ ਬਾਅਦ ਚ ਲਾਸਟ ਤੇ ਤੁਹਾਨੂੰ ਇੱਕ ਵਾਈਟ ਰੰਗ ਵਾਲੀ ਸੋਹਣੀ ਵੈੜ ਦਿਖਾਵਾਂਗੇ। ਆਓ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਗੱਗੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਤਿੰਨ ਨਗ ਦਿਖਾ ਰਹੇ ਆਪਾਂ।
ਹਾਂਜੀ ਬਾਈ। ਸਭ ਤੋਂ ਪਹਿਲਾਂ ਤਾਂ ਬਾਈ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਪਹਿਲੇ ਨੰਬਰ ਤੇ ਗਾਂ। ਧੰਨਵਾਦ ਬਾਈ।
ਹਾਂਜੀ।
ਗੱਗੂ, ਜਿਹੜੀ ਪਹਿਲੇ ਨੰਬਰ ਤੇ ਵੈੜ ਆ ਬਾਈ?
ਹਾਂਜੀ ਬਾਈ, ਦੂਜਾ ਸੂਆ ਜੀ ਇਹ। ਇਹਦੇ 10 ਦਿਨ ਬਾਕੀ ਆ ਬਾਈ।
10 ਦਿਨ ਬਾਕੀ, ਦੂਜਾ ਸੂਆ।
ਹਾਂਜੀ ਹਾਂਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਦਾ ਬਸ ਲੈਣ ਦੇਣ ਜਾਂ 68,000 ਰੁਪਏ ਬਾਈ।
ਖੋਲੀ। ਸੋ ਦੋਸਤੋ,
ਦੁੱਧ ਬਾਈ ਆਪਾਂ ਗਾਰੰਟੀ ਨਾਲ ਦੇ ਦਾਂਗੇ 20 ਕਿਲੋ ਤੋਂ ਬਾਹਰ ਚਵਾ ਕੇ, 20 ਕਿਲੋ ਦਾ ਜਮਾ ਚਵਾ ਕੇ ਦਊਂਗਾ ਬਾਈ ਇਹਦਾ।
ਠੀਕ ਹੈ। ਸੋ ਦੋਸਤੋ, ਦੁੱਧ ਬਾਈ ਕਹਿੰਦਾ 20 ਕਿਲੋ ਦੇ ਦੂਗੀ, 68,000 ਰੇਟ ਹੈ, ਸੂਆ ਦੂਜਾ, ਥੋੜਾ ਕ੍ਰਾਸ ਬਰੀਡ ਹੈ।
ਠੰਡੀ ਠੰਡੀ ਬਹੁਤ ਹੈ ਬਾਈ।
ਥਣ ਹੱਥੀਂ ਚਵਾਈ ਵਾਲੇ ਆ, ਹਜੇ 10 ਦਿਨ ਲੈਂਦੀ ਹੈ। ਹਵਾਨੇ ਦਾ ਰੁੱਖ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਸੋ ਦੋਸਤੋ, ਥਣ ਦਾ ਸਾਈਜ਼ ਬਿਲਕੁਲ ਹੱਥੀਂ ਚਵਾਈ ਵਾਲਾ, ਬਾਕੀ ਜੋ ਸਟਰਕਚਰ ਆ ਉਹ ਤੁਹਾਡੇ ਸਾਹਮਣੇ ਆ। 68,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਘੁਮਾ ਲਾ ਬਾਈ। ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਣਾ ਸਕਦੇ ਹੋ ਵੀਰ ਦੇ ਨਾਲ। ਪਹਿਲੇ ਨੰਬਰ ਤੇ ਗਾਂ ਫੋਰ ਸੇਲ ਸੀ, ਹਜੇ 10 ਦਿਨ ਇਹ ਲੈਂਦੀ ਹੈ ਸੂਣ ਦੇ ਵਿੱਚ। ਇਹ ਤੋਂ ਇਲਾਵਾ ਇੱਕ ਹੋਰ ਗਾਂ, ਸੋ ਇਹ ਤੋਂ ਬਿਨਾਂ ਇੱਕ ਹੋਰ ਗਾਂ ਦੋਸਤੋ ਜਿਹੜੀ ਚੰਗੀ ਤਿਆਰ ਹੋਈ ਵੀ ਹੈ, ਇਹਦੀ ਵੀ ਜਾਣਕਾਰੀ ਬਾਈ ਤੋਂ ਲੈਂਦੇ ਆ। ਗੱਗੂ ਬਾਈ, ਜਿਹੜੀ ਇਹ ਗਾਂ 2 ਨੰਬਰ ਤੇ ਹੈ?
ਹਾਂਜੀ ਬਾਈ।
ਕਿੰਨਵਾਂ ਸੂਆ?
ਇਹ ਦੂਜਾ ਸੂਆ, 6 ਦੰਦ ਆ ਬਾਈ।
ਕਿੰਨਾ ਚਿਰ ਲਊਗੀ ਸੂਣ ਚ?
ਦਿਨ ਤਾਂ ਇਹਦੇ ਬਾਈ 7 ਪਿਆ ਜੇ, ਗਰਮੀ ਨਾਲ ਹੋ ਸਕਦਾ ਇੱਕ ਅੱਧਾ ਦਿਨ ਪਹਿਲਾਂ ਕੱਢ ਜੇ, ਤੇ ਬਾਕੀ ਖਿੱਚਣ ਕਰਕੇ ਥਣਾਂ 'ਚ ਧਾਰਾਂ ਪਾ ਗਈ, ਚੋਣ ਚਾਣ ਬਹੁਤ ਚੰਗਾ ਵੱਛੀ ਨੂੰ ਬਾਈ।
ਕੀ ਰੇਟ ਰਹੂਗਾ?
75,000 ਰੁਪਏ ਰੇਟ ਆ ਬਾਈ।
ਖੋਲੀ। ਰੇਟ 75,000 ਦੋਸਤੋ, ਸੂਆ ਦੂਜਾ, ਢਾਂਚਾ ਸੋਹਣਾ ਹੈ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ।
ਠੰਡੀ ਠੰਡੀ ਬੜੀ ਆ ਬਾਈ।
ਰੇਟ 75,000। ਇੱਧਰ ਹੀ ਘਰ ਵਾਲ ਨੂੰ ਤੋਂ। ਸੋ ਇਹਦਾ ਵੀ ਤੁਸੀਂ ਰੰਗ ਰੂਪ ਦੇਖ ਸਕਦੇ ਹੋ। ਸੋ ਇਹਦੀ ਡਿਮਾਂਡ 75,000 ਹੈ। ਘੁਮਾ ਲਾ ਬਾਈ।
ਠੰਡੀ ਠੰਡੀ ਬਾਈ ਇੰਨੀ ਆ, ਭਾਵੇਂ ਖੁੱਲ੍ਹੀ ਛੱਡ ਕੇ ਬੰਦਾ ਚੋਈ ਜਾਵੇ।
ਠੀਕ ਹੈ। ਸੋ ਸੀਲ ਸ਼ਰੀਫ ਹੈ ਦੋਸਤੋ। ਵੈਸੇ ਗਾਵਾਂ ਮੋਸਟਲੀ ਸ਼ਰੀਫ ਹੀ ਹੁੰਦੀਆਂ, ਵਿਰਲੀਆਂ ਗਾਵਾਂ ਜਿਹੜੀਆਂ ਉਹ ਅੱਤੜ ਨਿਕਲਦੀਆਂ, ਬਹੁਤੀਆਂ ਗਾਵਾਂ ਜਿਹੜੀਆਂ ਉਹ ਦੁੱਧ ਚਵਾਈ ਦੇ ਮਾਮਲੇ 'ਚ ਠੰਡੀਆਂ ਸੀਲ ਹੀ ਰਹਿੰਦੀਆਂ। ਸੋ ਇਹ ਦੂਜੇ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਿਹਾ ਦੋਸਤੋ, ਜਿਹੜੀ ਤੁਸੀਂ ਹੁਣ ਸਾਹਮਣੇ ਦੇਖ ਰਹੇ ਹੋ, ਇਹਦੀ ਡਿਮਾਂਡ 75,000 ਬਾਈ ਨੇ ਰੱਖੀ ਹੈ।
ਸੋ ਆਸ ਹੈ ਵੀ ਸੋਹਣਾ ਦੁੱਧ ਗਰਮੀ ਦੀ ਰੁੱਤ 'ਚ ਵੀ ਦਿੰਦੀ ਰਹੂਗੀ। ਤੇ ਇੱਕ ਮੈਂ ਜਿਵੇਂ ਪਹਿਲਾਂ ਦੱਸਿਆ ਸੀ, ਇੱਕ ਕਾਫੀ ਭਾਰੇ ਵਜਨ ਦੀ ਗਾਂ ਬਾਈ ਕੋਲ ਵਿਕਰੀ ਵਾਸਤੇ ਆਈ, ਬਹੁਤ ਸੋਹਣੇ ਢਾਂਚੇ ਦੀ ਹੈ। ਇਹਦੀ ਡਿਟੇਲ ਪੁੱਛਦੇ ਆਂ। ਗੱਗੂ, ਕਿੰਨਵਾਂ ਸੂਆ ਸੂਣਾ?
ਇਹ ਬਾਈ ਦੂਜਾ ਸੂਆ ਜੀ। ਕੰਨਾਂ ਵਾਲੇ ਦੰਦ ਵੱਛੀ ਚੱਕਦੇ ਨੇ, ਆਪਣੇ ਪਿੰਡ ਦੇ ਕੋਈ ਆ ਬਾਈ, ਹਜੇ ਲਿਆ ਕੇ ਬੰਨੂ ਹੀ ਖਿੱਚ ਕੇ।
ਠੀਕ ਹੈ।
ਤੇ ਉਹ ਮੁੰਡਾ ਛਡਾਉਣ ਆਇਆ ਸੀਗਾ, ਜੇ ਬਾਹਲੀ ਡਿਟੇਲ ਲੈਣੀ ਤਾਂ ਆਪਾਂ ਉਹਦੇ ਤੋਂ ਲੈ ਕੇ ਦੇ ਦਿੰਦੇ ਆ ਬਾਈ। ਫਾਰਮ ਦੀ ਫਾਰਮ ਦੀ ਬਕਾਇਦਾ ਆਪਣੇ ਕੋਲੇ ਫੋਨ ਦੇ ਵਿੱਚ ਵੀਡੀਓ ਬਣਾ ਕੇ ਲਿਆਂਦੀ ਆ ਬਾਈ।
ਤੂੰ ਬਸ ਵੈਸੇ ਇੰਨਾ ਹੀ ਦੱਸ ਦੇ ਵੀ।
ਪਹਿਲੇ ਸੂਏ ਦੀ ਵੱਛੀ ਸੀ। ਇਹ ਆਪ ਪੈਣੀ ਮੇਕਰ ਦੀ, ਇਹਦੇ ਰਮਾਡਾ ਦਾ ਸੈਕਸਡ ਲੱਗਿਆ ਵਾ ਬਾਈ।
ਕਿੰਨਾ ਚਿਰ ਲਊ ਸੂਣ ਚ?
ਦਿਨ ਬਾਈ 10-12 ਖੁੱਲੇ ਲੈ ਜੂਗੀ ਹਜੇ ਵੱਛੀ।
ਠੀਕ ਹੈ।
ਤੇ 32-33 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ ਬਾਈ ਇਹਦਾ।
ਕੀ ਰੇਟ ਰਹੂਗਾ ਇਹਦਾ?
ਰੇਟ ਦਾ 1,20,000 ਰੁਪਏ ਲੈਣ ਦੇਣ ਜਾਈਏ ਬਾਈ ਬਸ।
ਖੋਲੀ। ਸੋ ਦੋਸਤੋ, ਰੇਟ 1,20,000 ਹੈ। ਆਈ ਹੁਣੇ ਹੀ ਆ, ਬਾਈ ਤੋਰ ਕੇ ਲੈ ਕੇ ਆਇਆ ਤੇ ਉਹ ਵੀਰ ਵੀ ਇੱਥੇ ਹੈਗਾ ਜਿਹਦੇ ਕੋਲੋਂ ਇਹ ਆਈ ਹੈ। ਹੁਣ ਇਹ ਤੁਸੀਂ ਇਹਦੀ ਤੋਰ ਤੋਂ ਵੀ ਦੇਖੋਗੇ, ਦੂਜੀਆਂ ਗਾਵਾਂ ਦੇ ਮੁਕਾਬਲੇ ਥੋੜਾ ਓਪਰਾ ਮੰਨੂਗੀ ਇਹ, ਕਿਉਂਕਿ ਹਜੇ ਘਰੇ ਹੋਣੀ ਆਈ ਹੈ। 1,20,000 ਰੇਟ ਆ ਦੋਸਤੋ। ਚੰਗਾ ਦੁੱਧ ਪਹਿਲਾਂ ਨੇ ਦਿੱਤਾ। ਕੰਨਾਂ ਵਾਲੇ ਦੰਦ ਬਾਈ ਕਹਿੰਦਾ ਵੀ ਹਜੇ ਨਾਲ ਰਲਾਉਂਦੀ ਹੈ ਸ਼ਾਇਦ। ਹਵਾਨੇ ਦਾ ਆਕਾਰ ਤੁਸੀਂ ਦੇਖ ਸਕਦੇ ਹੋ, ਹਜੇ ਦਿਨ ਇਹ ਗਾਂ ਲਊਗੀ ਸੂਣ ਦੇ।
ਹਜੇ ਕੱਚੀ ਆ, ਕੋਈ ਗੱਲ ਨਹੀਂ ਜੀ, ਅੱਜ ਸੌਦਾ ਹੋ ਗਿਆ ਤਾਂ ਠੀਕ ਆ ਬਾਈ।
ਠੀਕ ਹੈ।
ਤੇ ਜਿੱਦੇ ਤਿਆਰ ਹੋ ਗਈ ਨਹੀਂ ਬੈੜ, ਉਦੋਂ ਵੀ ਦਿਖਾਵਾਂਗੇ। ਬਹੁਤ ਜ਼ਿਆਦਾ ਤਿਆਰ ਹੁੰਦੀ ਹੈ ਬਾਈ, ਆਪਣੀ ਦੇਖੀ ਹੋਈ ਹੈ ਪਿਛਲੇ ਸੂਏ।
ਸੋ ਹਜੇ ਕੱਚੀ ਹੈ, ਬਾਈ ਕਹਿੰਦਾ ਵੀ ਜਦੋਂ ਤਿਆਰ ਹੁੰਦੀ ਹੈ ਤਾਂ ਉਦੋਂ ਜੇ ਨਾ ਸੌਦਾ ਹੋਇਆ ਤਾਂ ਫੇਰ ਦਿਖਾਵਾਂਗੇ। ਵੈਸੇ 1,20,000 ਰੇਟ ਹੈ। ਘਰ ਵੱਲ ਨੂੰ ਤੋਰਦੀ ਇਧਰ ਕਾਕੂ। ਚੰਗੀ ਬਣੂਗੀ ਦੋਸਤੋ, ਦੋਨਾਂ ਸਾਈਡ ਤੋਂ ਮਿਲਕ ਵੇਨ ਚੰਗੀ ਆਉਂਦੀ ਹੈ, ਰੰਗ ਸੋਹਣਾ, ਢਾਂਚਾ ਚੰਗਾ ਹੈ। ਬਾਕੀ ਪਸੰਦ ਤੁਹਾਡੀ ਚੱਲੂਗੀ, ਜਿਹਨੂੰ ਜੱਚਦੀ ਹੈ ਖਰੀਦਣੀ ਤਾਂ ਉਹਨੇ ਆ, ਪਰ ਸਪੇਸ ਦੇਖ ਸਕਦੇ ਹੋ ਦੋਸਤੋ, ਇਹ ਸਾਰਾ ਜਿਹੜਾ ਸਪੇਸ ਵਾਲਾ ਮਾਸ ਹੁੰਦਾ ਪਸ਼ੂ ਪੂਰਾ ਭਰ ਕੇ ਫੇਰ ਬੱਚੇ ਨੂੰ ਅੱਗੇ ਜਨਮ ਦਿੰਦਾ। ਘੁਮਾ ਲਾ ਉੱਤੋਂ ਦੀ ਘੁਮਾਈ। ਵੱਡੇ ਢਾਂਚੇ ਦੀ ਗਾਂ ਦੋਸਤੋ, ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਸੋਹਣੀ ਸੰਭੀ ਵੀ ਹੈ, ਬਾਕੀ ਉਮੀਦ ਆ ਵੀ ਤੁਹਾਨੂੰ ਵੀ ਇਹ ਜਚੂਗੀ। ਸੋ ਇਹ ਗਾਂ ਦੋਸਤੋ ਅੱਜ ਤੁਹਾਨੂੰ ਦਿਖਾ ਰਹੇ ਹਾਂ ਵਿਕਰੀ ਵਾਸਤੇ ਬਾਈ ਕੋਲ। ਹਜੇ ਸਪੇਸ ਹਵਾਨੇ ਦੇ ਵਿੱਚ ਫੁੱਲ ਹੈ। ਮਿਲਕ ਵੇਨ ਦੋਨਾਂ ਸਾਈਡ ਤੋਂ ਆਉਂਦੀ ਹੈ ਤੇ ਬਾਕੀ ਜਿਹੜੀਆਂ ਵੇਨਸ ਵੈਸੇ ਹਵਾਨੇ ਦੇ ਉੱਤੇ ਉਹ ਵੀ ਚੰਗਾ ਦਿਸਦੀਆਂ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋ।
ਕਿਹੜੇ ਸੀਮਨ ਦੀ ਹੈ ਇਹ?
ਇਹ ਬਈ ਆਪ ਐਨੀ ਮੇਕਰ ਦੀ ਹੈ।
ਅੱਛਾ।
ਰਮਾਡਾ ਦਾ ਸੈਕਸਰ ਲੱਗਿਆ ਹੋਇਆ ਇਹਦੇ ਅੱਗੇ।
ਇਹਦੀ ਵੱਛੀ ਦਿਖਾ ਦੇ।
ਨੰਬਰ ਟੈਗ ਪਾਇਆ ਹੋਇਆ ਉਹਦੇ।
ਹਾਂ, ਲੈ ਇੱਧਰ ਨੂੰ ਮਾੜੀ। ਆਹ ਇਹਦੀ ਵੱਛੀ ਹੈ ਜੀ।
ਆ ਵੱਛੀ ਇਹਦੀ।
ਠੀਕ ਹੈ, ਸੋ ਇਹ ਇਸ ਗਾਂ ਦੀ ਵੱਛੀ ਹੈ ਦੋਸਤੋ, ਇਸ ਫਾਰਮ ਚੋਂ ਬਾਈ ਖਰੀਦ ਕੇ ਲਿਆਏ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਸੀ।
ਬਾਕੀ ਬਾਈ ਆਪਾਂ ਇੱਕ ਗੱਲ ਹੋਰ ਕਹਿੰਦੇ ਵੀ ਗਰਮੀ ਆ ਹਨਾ, ਵੀ ਦੁੱਧ ਜਿਹੜੇ ਵੀ ਬੰਦੇ ਨੇ ਆਪਦੀ ਸਮਝ ਨਾਲ ਲੈ ਲਈ, ਜਿਹੜੀ ਗੱਲ ਆਪਾਂ ਕਹਿਤੀ ਉਹ ਗੱਲ ਆਪਾਂ ਚਵਾ ਕੇ ਦੇਵਾਂਗੇ ਬਾਈ।
ਠੀਕ ਹੈ।
ਹਾਂਜੀ।
ਓਕੇ। ਸੋ ਦੋਸਤੋ, ਬਾਕੀ ਦੁੱਧ ਵਾਕਈ ਕਿਉਂਕਿ ਗਰਮੀ ਦੀ ਰੁੱਤ ਆ ਤੇ ਤੁਸੀਂ ਕਿੰਨਾ ਚੋ ਲਓਗੇ ਉਹ ਧਿਆਨ 'ਚ ਰੱਖ ਲਿਓ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ।
ਬਾਈ।